ਦੁਨੀਆ ਵਿੱਚ ਤਣਾਅ ਵੱਧ ਰਿਹਾ ਹੈ, ਤਣਾਅ ਕਿਵੇਂ ਘਟ ਸਕਦਾ ਹੈ, ਟੈਨਸ਼ਨ ਕਿਵੇਂ ਘਟ ਸਕਦੀ ਹੈ? ਸਤਿਗੁਰੂ ਜੀ ਨੇ ਤਣਾਅ ਘਟਾਉਣ ਦਾ ਸਿੱਧਾ ਤਰੀਕਾ ਦੱਸਿਆ ਹੈ। ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋ, ਨੇਤਰ ਬੰਦ ਕਰਕੇ ਧਿਆਨ ਵਿੱਚ ਬੈਠੋ। ਜੇ ਸਵੇਰੇ ਨਹੀਂ ਉੱਠਿਆ ਗਿਆ, ਦਿਨ ਦਾ ਕੋਈ ਵਕਤ ਚੁਣੀਏ, ਸ਼ਾਮਾਂ ਨੂੰ ਚੁਣੀਏ, ਧਿਆਨ ਵਿੱਚ ਬੈਠਣਾ ਤੇ ਸਿਮਰਨ ਕਰਨਾ, ਇਸ ਤੋਂ ਵਧੀਆ ਤਰੀਕਾ ਦੁਨੀਆ 'ਚ ਕੋਈ ਨਾ ਬਣਿਆ ਤੇ ਨਾ ਬਣੇਗਾ। ਕਿਉਂਕਿ ਇੱਕ ਤੇ ਜਦੋਂ ਸ਼ਾਂਤ ਹੋ ਕੇ ਬਾਹਰੋਂ ਬੈਠਦੇ ਹਾਂ, ਨਾਮ ਦੀ ਤਾਕਤ ਦੂਸਰੀ, ਤੀਸਰਾ ਨਾਮ ਤੇ ਧਿਆਨ ਜੁੜ ਕੇ ਇੱਕ ਇੱਕ ਅੰਗ ਨੂੰ ਸ਼ਾਂਤ ਕਰ ਦਿੰਦੇ ਨੇ। ਤਾਂ ਹੀ ਮਹਾਰਾਜ gurbani ਵਿੱਚ ਬਾਰ-ਬਾਰ ਸਿਮਰਨ ਤੇ ਜ਼ੋਰ ਦਿੰਦੇ, ਪਰ ਕੱਲੇ ਨੂੰ ਨਾਲ ਧਿਆਨ ਸ਼ਬਦ ਕਹਿੰਦੇ। ਧਿਆਨ ਵਿੱਚ ਬੈਠਣਾ ਪੂਰੇ ਸ਼ਾਂਤ ਹੋ ਕੇ, ਕਿਸੇ ਪ੍ਰਕਾਰ ਦੀ ਕਾਹਲੀ ਨਹੀਂ, ਉਹ ਚੀਜ਼ ਫਿਰ ਅੰਦਰੋਂ ਤਣਾਅ ਘਟਾਉਂਦਾ। ਜੇਕਰ ਕੋਈ ਤੁਹਾਡੇ ਸਵਾਲ ਹੋਣ ਤੇ ਸਾਨੂੰ ਜ਼ਰੂਰ ਥੱਲੇ ਲਿਖ ਕੇ ਭੇਜਣਾ ਤਾਂ ਕਿ ਉਹਨਾਂ ਤੇ ਅਸੀਂ ਵਿਚਾਰ ਕਰ ਸਕੀਏ।